ਉਸ ਟਾਈਮ ਰਾਤ ਨੂੰ ਤਾਂ ਇਹਨਾਂ ਨੂੰ ਲੋਕਾਂ ਨੇ ਛੜਾ ਦਿੱਤਾ ਸੀ ਪਰ 24 ਨੂੰ ਫੇਰ ਇਹ ਝਗੜਾ ਹੋਇਆ ਬਲਰਾਮ ਮਿਸ਼ਰਾ ਨੇ ਆਪਣੇ ਬਹੁਤ ਸਾਥੀਆਂ ਦੇ ਨਾਲ ਸ਼ਮਸ਼ੇਰ ਸਿੰਘ ਦੇ ਉੱਤੇ ਹਮਲਾ ਕੀਤਾ ਤੇ ਉਹਦੀ ਮੌਤ ਹੋ ਗਈ ਰੋਸ਼ੀਆਂ ਦੀ ਭਾਲ ਕਰਨਾ ਸਟਾਰਟ ਕੀਤਾ 3-4 ਘੰਟਿਆਂ ਦੇ ਵਿੱਚ ਹੀ ਇਸ ਕੇਸ ਨੂੰ ਰਿਸਰਚ ਕਰ ਲਿਆ ਗਿਆ ਪੈਸਿਆਂ ਦੇ ਮਾਮੂਲੀ ਦੇਣ ਲੈਣ ਦੇ ਝਗੜੇ ਨੂੰ ਲੈ ਕੇ ਨੌਜਵਾਨ ਦਾ ਚਾਕੂ ਮਾਰ ਕੇ ਕੀਤਾ ਕਤਲ ਕਰਨ ਵਾਲੇ ਪਿਓ-ਪੁੱਤ ਕਾਬੂ ਜਾਣੋ ਐਸਐਸਪੀ ਨਵਨੀਤ ਸਿੰਘ ਬੈਂਸ ਨੇ ਕੀ ਕੀਤੇ ਕਲਾਸੇ ਜੀ ਸਰ ਜੀ ਮਾਡਲ ਕੋਡ ਆਫ ਕੰਡਕਟ ਹੈਗੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ 16 ਮਾਰਚ 2024 ਨੂੰ ਲੱਗਿਆ ਸੀ ਉਸ ਤੋਂ ਬਾਅਦ ਇਹਨਾਂ ਇਥੇ ਜਗਰਾਉਂ ਪੁਲਿਸ ਦੇ ਵਿੱਚ ਮਾਡਲ ਕੋਡ ਆਫ ਕੰਡਕਟ ਦੇ ਹਦਾਇਤਾਂ ਅਨੁਸਾਰ 9 ਐਫਐਸਟੀਟੀ ਮਾ ਬਣੀਆ 9 ਐਸਐਸਟੀਟੀ ਮਾ ਤੇ ਨਾਕਾਬੰਦੀ ਕੀਤੀ ਗਈ ਹੈ ਹੁਣ ਉਦੋਂ ਤੋਂ ਅੱਜ ਤੱਕ ਐਨਡੀਪੀਐਸ ਐਕਟ ਦੇ ਅੰਦਰ 35 ਮੁਕੱਦਮੇ ਦਰਜ ਕੀਤੇ ਗਏ ਹਨ ਤੇ 49 ਦੋਸ਼ੀਆਂ ਨੂੰ ਅਰੈਸਟ ਕੀਤਾ ਗਿਆ ਜਿਵੇਂ ਵਿੱਚ ਤਕਰੀਬਨ 5 ਕਿਲੋ 290 ਗ੍ਰਾਮ ਅਫੀਮ 18 ਕਿਲੋ 780 ਗ੍ਰਾਮ ਕੱਕੀ ਚੂਰਾ ਪੋਸਟ 750 ਗ੍ਰਾਮ ਹੈਰੋਇਨ 3545 ਨਸ਼ੀਲੀ ਗੋਲੀਆਂ 260 ਕੈਪਸੂਲ ਤੇ 290000 ਰੁਪਏ ਜਿਹੜੇ ਹੈਗੇ ਡਰੱਗ ਬਣੀ ਜਬਤ ਕੀਤੇ ਗਏ ਹੈਗੇ ਇਤੋਂ ਇਲਾਵਾ ਇਹਨਾਂ ਦੇ ਇਸ ਟਾਈਮ ਦੇ ਦੌਰਾਨ 13 ਮੋਟਰਸਾਈਕਲ ਤੇ 8 ਕਾਰਾਂ ਜੀਪਾਂ ਜਿਹੜੀਆਂ ਇਸ ਡਰੱਗਸ ਨੂੰ ਕੈਰੀ ਕਰਦੀਆਂ ਸੀ ਉਹਨਾਂ ਨੂੰ ਵੀ ਸੀਜ਼ ਕੀਤਾ ਗਿਆ ਐਕਸਾਈਜ਼ ਐਕਟ ਦੇ ਅੰਡਰ ਇਸ ਟਾਈਮ ਦੇ ਦੌਰਾਨ 38 ਮੁਕੱਦਮੇ ਦਰਜ ਕੀਤੇ ਗਏ ਹੈਗੇ ਜਿਨ੍ਹਾਂ ਚੋਂ 33 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਇਹਦੇ ਵਿੱਚ ਜੋ ਬਰਾਮਦਗੀ ਹੈ ਨਜਾਇਜ਼ ਸ਼ਰਾਬ ਦੀ 724 ਲੀਟਰ ਠੇਕਾ ਦੇਸੀ ਸ਼ਰਾਬ ਦੀ 587 ਲੀਟਰ ਤੇ 213940 ਲੀਟਰ ਲਾਹਨ ਜਿਹੜੀ ਹੈ ਉਹ ਡਿਸਟਰੋਏ ਕੀਤੇ ਗਏ ਤਿੰਨ ਚਾਲੂ ਚਾਲੂ ਪਟੀਆਂ ਵੀ ਜਿਹੜੀਆਂ ਹੈਗੀਆਂ ਉਹ ਫੜੀਆਂ ਗਈਆਂ ਆਰਮਜ਼ ਐਕਟ ਦੇ ਅੰਦਰ ਸਾਨੂੰ 2 32 ਗੋਲ ਦੇ ਰਿਵੋਲਵਰ ਤੇ 10 ਕਾਰਤੂਸ ਜਿਹੜੇ ਹੈਗੇ ਉਹ ਫੜੇ ਗਏ ਇਹ ਤੋਂ ਇਲਾਵਾ ਐਮਸੀਸੀ ਦੇ ਪੀਰੀਅਡ ਤੋਂ ਬਾਅਦ 32 ਪੀਓ ਹੈਗੇ ਆ ਜੋ ਅਰੈਸਟ ਯਾਫਤ ਡਿਲੀਟ ਕਰਾਈ ਗਈ ਹੈ ਤੇ ਅਰਾਊਂਡ 75% ਟੋਟਲ ਵੈਪਨਸ ਜਿਹੜੇ ਹੈਗੇ ਉਹ ਡਿਪੋਜ਼ਿਟ ਕਰਾਈ ਗਏ ਥੈਂਕ ਯੂ ਉਸ ਟਾਈਮ ਰਾਤ ਨੂੰ ਤਾਂ ਇਹਨਾਂ ਨੂੰ ਲੋਕਾਂ ਨੇ ਛਡਾ ਦਿੱਤਾ ਸੀ ਪਰ 24 ਨੂੰ ਫੇਰ ਇਹ ਝਗੜਾ ਹੋਇਆ ਬਲਰਾਮ ਮਿਸ਼ਰਾ ਨੇ ਆਪਣੇ ਹੋਰ ਸਾਥੀਆਂ ਦੇ ਨਾਲ ਸ਼ਮਸ਼ੇਰ ਸਿੰਘ ਦੇ ਉੱਤੇ ਹਮਲਾ ਕੀਤਾ ਤੇ ਉਹਦੇ ਮ੍ਰਿਤਕੀ ਦਾ ਕਾਰਨ ਦੋਸ਼ੀਆਂ ਦੀ ਭਾਲ ਕਰਨਾ ਸਟਾਰਟ ਕੀਤਾ 3-4 ਘੰਟਿਆਂ ਦੇ ਵਿੱਚ ਹੀ ਇਸ ਕੇਸ ਨੂੰ ਪ੍ਰੈਸ ਕਰ ਲਿਆ ਗਿਆ ਪੈਸਿਆਂ ਦੇ ਮਾਮੂਲੀ ਦੇਣ ਲੈਣ ਦੇ ਝਗੜੇ ਨੂੰ ਲੈ ਕੇ ਨੌਜਵਾਨ ਦਾ ਚਾਕੂ ਮਾਰ ਕੇ ਕੀਤਾ ਕਤਲ ਕਰਨ ਵਾਲੇ ਪਿਓ-ਪੁੱਤ ਕਾਬੂ ਜਾਣੋ ਐਸਐਸਪੀ ਨਵਨੀਤ ਸਿੰਘ ਬੈਂਸ ਨੇ ਕੀ ਕੀਤੇ ਖੁਲਾਸੇ ਜੀ ਸਾਹਿਬ ਜੀ ਜੀ ਮਾਡਲ ਕੋਡ ਆਫ ਕੰਡਕਟ ਜਿਹੜਾ ਹੈਗਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ 16 ਮਾਰਚ 2024 ਨੂੰ ਲੱਗਿਆ ਸੀ ਉਸ ਤੋਂ ਬਾਅਦ ਪਨ ਇੱਥੇ ਜਗਰਾਉ ਪੁਲਿਸ ਦੇ ਵਿੱਚ ਮਾਡਲ ਕੋਡ ਆਫ ਕੰਡਕਟ ਦੇ ਹਦਾਇਤਾਂ ਅਨੁਸਾਰ 9 ਐਫਐਸਟੀਟੀ ਮਾ ਬਣੀ ਹੈ 9 ਐਸਐਸਟੀਟੀ ਮਤੇ ਨਾਕਾਬੰਦੀ ਕੀਤੀ ਗਿਆ ਹੁਣ ਉਦੋਂ ਤੋਂ ਅੱਜ ਤੱਕ ਐਨਡੀਪੀਐਸ ਐਕਟ ਦੇ ਅੰਦਰ 35 ਮੁਕਦਮੇ ਦਰਜ ਕੀਤੇ ਗਏ ਅਤੇ 49 ਦੋਸ਼ੀਆਂ ਨੂੰ ਅਰੈਸਟ ਕੀਤਾ ਗਿਆ ਜਿਵੇਂ ਵਿੱਚ ਤਕਰੀਬਨ 5 ਕਿਲੋ 290 ਗ੍ਰਾਮ ਅਫੀਮ 18 ਕਿਲੋ 780 ਗ੍ਰਾਮ ਕੱਕੀ ਚੂਰਾ ਪੋਸਟ 750 ਗ੍ਰਾਮ ਹੈਰੋਇਨ 3545 ਨਸ਼ੀਲੀ ਗੋਲੀਆਂ 260 ਕੈਪਸੂਲ ਤੇ 2 ਲੱਖ 90000 ਰੁਪਏ ਜਿਹੜੇ ਹੈਗੇ ਡਰਗ ਮਨੀ ਜਬਤ ਕੀਤੇ ਗਏ ਹੈਗੇ ਇਸ ਤੋਂ ਇਲਾਵਾ ਇਹਨਾਂ ਦੇ ਇਸ ਟਾਈਮ ਦੇ ਦੌਰਾਨ 13 ਮੋਟਰਸਾਈਕਲ ਤੇ 8 ਕਾਰਾਂ ਜੀਪਾਂ ਜਿਹੜੀਆਂ ਇਸ ਡਰੱਗਸ ਨੂੰ ਕੈਰੀ ਕਰਦੀਆਂ ਸੀ ਉਹਨਾਂ ਨੂੰ ਵੀ ਸੀਜ਼ ਕੀਤਾ ਗਿਆ ਹੈ। ਐਕਸਾਈਜ਼ ਰੈਕ ਦੇ ਅੰਡਰ ਇਸ ਟਾਈਮ ਦੇ ਦੌਰਾਨ 38 ਮੁਕੱਦਮੇ ਦਰਜ ਕੀਤੇ ਗਏ ਹੈਗੇ ਜਿਨ੍ਹਾਂ ਚੋਂ 33 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹਦੇ ਵਿੱਚ ਜੋ ਬਰਾਮਦਗੀ ਹੈ ਨਜਾਇਜ਼ ਸ਼ਰਾਬ ਦੀ 724 ਲੀਟਰ, ਠੇਕਾ ਦੇਸੀ ਸ਼ਰਾਬ ਦੀ 587 ਲੀਟਰ ਅਤੇ 2,11,940 ਲੀਟਰ ਲਾਹਨ ਜਿਹੜੀ ਰਹੀ ਹੈ ਉਹ ਡਿਸਟਰੋਏ ਕੀਤੀ ਗਈ ਹੈ। ਤਿੰਨ ਚਾਲੂ ਚਾਲੂ ਪਟੀਆਂ ਵੀ ਜਿਹੜੀਆਂ ਹੈਗੀਆਂ ਉਹ ਫੜੀਆਂ ਗਈਆਂ ਆਮਜ਼ੈਕਟ ਦੇ ਅੰਦਰ ਸਾਨੂੰ 2 32 ਗੋੜ ਦੇ ਰਿਵੋਲਵਰ ਤੇ 10 ਕਾਰਤੂਸ ਜਿਹੜੇ ਹੈਗੇ ਉਹ ਫੜੇ ਗਏ ਇਹ ਤੋਂ ਇਲਾਵਾ ਐਮ ਸੀ ਸੀ ਦੇ ਪੀਰੀਅਡ ਤੋਂ ਬਾਅਦ 32 ਪੀਓ ਹੈਗੇ ਆ ਜੋ ਅਰੈਸਟ ਜਾਂ ਫਿਰ ਡਿਲੀਟ ਕਰਾਈ ਗਏਗੇ ਤੇ ਅਰਾਊਂਡ 75% ਟੋਟਲ ਵੈਪਨਸ ਜਿਹੜੇ ਹੈਗੇ ਉਹ ਡਿਪੋਜ਼ਿਟ ਕਰਾਈ ਗਏ ਦੇਖਦੇ ਰਹੋ ਡੇਲੀ ਜਗਰਾਉ ਨਿਊਜ਼